ਕਿੱਦਾਂ? ਬਹਿ ਜਾ, ਬਹਿ ਜਾ। ਹੋਰ ਸੁਣਾ ਫੇ, ਕਿੱਦਾਂ ਆਇਆ?
ਪੰਜਾਬ ਦੀ ਹਾਲਤ ਬਹੁਤ ਮਾੜੀ ਹੋ ਗਈ ਆ।
ਕੀ ਹੋ ਗਿਆ? ਪੰਜਾਬ ਦੀ ਹਾਲਤ ਖਰਾਬ ਹੋ ਗਈ?
ਓਏ, ਤੂੰ ਅੱਜ ਦੀ ਖਬਰ ਨਹੀਂ ਦੇਖੀ? ਇੱਕ ਮੁੰਡਾ ਚਿੱਟਾ ਲਾ ਕੇ ਮਰ ਗਿਆ।
ਨਹੀਂ ਯਾਰ। ਉਹ ਯਾਰ, ਯਾਰ ਆਪਣਾ ਤਰਸੇਮ ਨਹੀਂ ਜਿਹੜਾ ਚਿੱਟਾ ਲਾਉਣ ਲੱਗ ਪਿਆ?
ਚਿੱਟੇ ਵਾਲਿਆਂ ਨੂੰ ਕਿੱਦਾਂ ਫੜੀਏ? ਹੂੰ।
ਆਪਾਂ ਉੱਤੋਂ ਜਾਂਦੇ ਆ, ਉਹਨੂੰ ਪੁੱਛਦੇ ਆ ਤੂੰ ਕਿੱਥੋਂ ਚਿੱਟਾ ਲੈਣਾ।
ਹੂੰ।
ਤੈਨੂੰ ਉਹਦਾ ਕੋਈ ਥਾਂ ਟਿਕਾਣਾ ਪਤਾ ਜਿੱਥੇ ਉਹ ਪੱਕਾ ਹੀ ਹੁੰਦਾ ਹੋਵੇ, ਜ਼ਿਆਦਾਤਰ ਉੱਥੇ ਹੀ ਆਉਂਦਾ ਹੋਵੇ?
ਬੋਹੜ ਦੇ ਥੱਲੇ ਹੁੰਦਾ ਉਹ ਜ਼ਿਆਦਾ ਪੱਕਾ।
ਉਹ ਹੋਰ ਫੇ ਕਿੱਦਾਂ? ਯਾਰ ਤੂੰ ਕਾਹਤੋਂ ਚਿੱਟਾ ਲਾਉਣ ਲੱਗ ਪਿਆ? ਤੂੰ ਤਾਂ ਇੱਕ ਚਿੱਟੇ ਦੀ ਪੁੜੀ ਨਹੀਂ ਵਿਕਣ ਦਿੰਦਾ, ਅੱਜ ਤੂੰ ਆਪ ਚਿੱਟਾ ਲਾਉਣ ਲੱਗ ਪਿਆ। ਚੱਲ ਦੱਸ, ਇੰਨਾ ਤੂੰ ਚਿੱਟਾ ਕਿੱਥੋਂ ਲੈਣਾ? ਯਾਰ ਤੂੰ ਇੰਨਾ ਹੀ ਦੱਸ ਦੇ, ਤੂੰ ਚਿੱਟੇ ਦੀ ਪੁੜੀ ਕਿੱਥੋਂ ਲੈਣਾ ਆ?
ਨਹੀਂ ਨਹੀਂ ਯਾਰ, ਮੈਂ ਦੱਸਣਾ ਨਹੀਂ ਤੈਨੂੰ।
ਯਾਰ ਦੱਸ ਦੇ ਕੁਛ ਤਾਂ।
ਨਹੀਂ ਨਹੀਂ ਯਾਰ, ਤੂੰ ਚੱਲ ਜਾ।
ਚੱਲ ਆ ਯਾਰ ਜੋਤ, ਚਲੀਏ। ਯਾਰ ਆਪਾਂ ਕੀ ਕਰੀਏ, ਸਮਝ ਨਹੀਂ ਆਉਂਦੀ। ਉਹਨੇ ਆਪਾਂ ਨੂੰ ਕੁਛ ਦੱਸਿਆ ਨਹੀਂਗਾ ਤੇ ਆਪਾਂ ਹੁਣ ਕੀ ਕਰੀਏ, ਸਮਝ ਨਹੀਂ ਆਉਂਦੀ ਕੁਛ।
ਯਾਰ ਮੇਰੇ ਕੋਲ ਇੱਕ ਆਈਡੀਆ, ਆਪਾਂ ਉਹਦੇ ਉੱਤੇ ਨਜ਼ਰ ਰੱਖਦੇ ਆ ਚੋਰੀ, ਫਿਰ ਪਤਾ ਲੱਗ ਜੂਗਾ ਕਰਦਾ ਕਿੱਥੋਂ ਲੈਂਦਾ।
ਨਾ ਜਾ ਜ਼ਰੂਰ ਨਾ ਕਰ।
ਹਾਂ ਸਹੀ ਗੱਲ ਆ, ਚੱਲ ਫਿਰ।
ਯਾਰ ਮੈਂ ਚੱਲਦਾ ਵੀ ਛੇਤੀ, ਮੇਰੇ ਕੋਈ ਦੇਣਾ ਚੱਲਦਾ।
ਵੀ ਆਪਣੀ ਸੌ ਇੱਧਰ ਨੂੰ ਆਉਂਦੀ।
ਉਹ ਤੂੰ ਚਿੱਟਾ ਵੇਚਣ ਵਾਲਾ ਹਨਾ?
ਚੱਲ ਚੱਲ ਭਰਾਵਾ, ਤੂੰ ਕੰਮ ਕਰ ਜਾ ਕੇ।
ਤੂੰ ਦੱਸ ਓਏ, ਚਿੱਟਾ ਵੇਚਦਾ ਤੂੰ? ਯਾਰ ਆਪਾਂ ਅਸਲਾ ਲਈਏ, ਹਰੇਕ ਹੀ ਆਪਾਂ ਨੂੰ ਯਾਰ ਅਸਲੇ ਦਾ ਧਮਕਾ ਕੇ ਤਾਂ ਆਪਾਂ ਨੂੰ ਡਰਾ ਕੇ ਤਾਂ ਆਪਾਂ ਨੂੰ ਭਜਾ ਦਿੰਦਾ। ਅਸਲਾ ਲੈਣਾ ਹੀ ਪੈਣਾ ਜੋ ਮਰਜ਼ੀ ਹੋਏ।
ਮੈਨੂੰ ਪਤਾ ਇੱਕ ਬੰਦੇ ਦਾ, ਉਹ ਅਸਲੇ ਵੇਚਦਾ।
ਹਰੇਕ ਤਰ੍ਹਾਂ ਦਾ ਅਸਲਾ ਮਿਲ ਜੂ?
ਹਾਂ, ਯੂਪੀ ਦਾ, ਪਰ ਉਹਨੂੰ ਆਪਾਂ ਮੰਗਾ ਲੈਣਾ ਪੰਜਾਬ।
ਪੰਜਾਬ ਤੇ ਮੰਗਾ ਲੂੰਗਾ, ਕਿੰਨੇ ਕੁ ਚਿਰ ਤੱਕ, ਹਫ਼ਤੇ ਤੱਕ ਆਜੂ?
ਹਾਂ, ਹਫ਼ਤੇ ਨਹੀਂ, ਉਹ ਦੋਵਾਂ ਦਿਨਾਂ ਚ ਹੀ ਆ ਜਾਊਗਾ।
ਹਾਂ,
ਹਰੇਕ ਅਸਲਾ ਮਿਲ ਜਾਂਦਾ ਉਹਦੇ ਕੋਲ।
ਚੱਲ ਮੰਗਾਈਏ ਫਿਰ ਯਾਰ।
ਚੱਲ ਆ ਜਾ, ਫੋਨ ਕੱਢ।
ਯਾਰ ਕਿੰਨਾ ਹਾਂ
ਹਾਂ, ਅਸਲਾ ਤਾਂ ਵਧੀਆ ਆ ਗਿਆ। ਆਹ ਦੇਖ, ਆਹ ਦੇਖ ਤੂੰ ਦਨਾਲੀ। ਆਹ ਸੱਚੀ ਬਹੁਤ ਵਧੀਆ।
ਬਹੁਤ ਯੈਸ ਮਾਲ ਆਇਆ, ਆਹ ਦੇਖ।
ਦੇਖਿਆ, ਮੈਂ ਤੈਨੂੰ ਕਿਹਾ ਸੀ ਨਾ, ਬੰਦਾ ਬਹੁਤ ਵਧੀਆ ਵਾ ਉਹ।
ਹੁਣ ਨਹੀਂ ਆਪਾਂ, ਹੁਣ ਆਪਾਂ ਚਿੱਟੇ ਵਾਲਿਆਂ ਦੀ ਦੇਖੀ ਪੂਰੀ ਰੇਲ ਪਾ ਦੇਣੀ।
ਆਪਾਂ ਦੇਖੀ ਐਨ, ਤੈਨੂੰ ਕਿਹਾ। ਆਹ ਦੇਖ ਕਰਨ ਦਨਾਲੀ, ਏਦਾਂ ਦੀ ਕਿਸੇ ਨੂੰ ਨਹੀਂ ਮਿਲਦੀ।
ਯਾਰ ਚੱਲ। ਹਾਂ
ਆਹ ਦੇਖ ਏ ਕੇ ਸੰਤਾਲੀ, ਪੁਲਿਸ ਵਾਲਿਆਂ ਨੂੰ ਬਾਅਦ ਚ ਮਿਲਦੀ, ਆਪਾਂ ਨੂੰ ਦੇਖ ਐਂ ਹੀ ਮਿਲ ਗਈ।
ਯਾਰ ਬੰਦਾ ਤੇਰਾ ਸਿਰਾ ਸੀ ਵੈਸੇ।
ਹੋਰ ਬੜਾ ਬਹੁਤ ਟਾਈਮ ਤੋਂ ਜਾਂਦਾ ਦੇਖ।
ਹੁਣ ਆਪਾਂ ਹੁਣ ਆਪਾਂ ਮੇਰੀ ਗੱਲ ਸੁਣ, ਹੁਣ ਆਪਾਂ ਉਹ ਚਿੱਟੇ ਵਾਲੇ ਨੂੰ ਨਾ ਉੱਥੇ ਜਾ ਕੇ ਹੀ ਆਪਾਂ ਫੜਨਾ ਆ।
ਸੰਤਾਲੀ ਪਿਸਟਲ। ਹਾਂ,
ਇੱਕ ਆ ਤੂੰ ਵਾਲਾ ਡੱਬ ਨਾ ਤੇ ਇੱਕ ਆ ਮੇਰੇ ਡੱਬ ਨਾਲ ਲਾ ਲੈਣਾ ਆਪਾਂ।
ਆਹ ਆਪਾਂ ਨਾਲ ਲੈ ਚੱਲਦੇ ਜੇ ਲੋੜ ਪਈ।
ਨਹੀਂ, ਇਹ ਰਹਿਣ ਦੇ, ਨਹੀਂ ਏਡੀ ਵੱਡੀ ਆਪਾਂ ਸ਼ੋਰ ਬਹੁਤ ਹੋ ਜਾਣਾ ਆ, ਕੋਈ ਆਪਾਂ ਨੂੰ ਦੇਖ ਲੂਗਾ।
ਹਾਂ,
ਤੇ ਚੱਲ ਚੱਕ ਸਮਾਨ ਆ, ਬਾਕੀ ਇੱਥੇ ਰੱਖ ਦੇ।
ਚੱਲ ਆ।
ਤੇ ਆਹ ਦੇਖ ਓਏ, ਆ ਜਾ ਚੱਲੀਏ। ਹਾਂ, ਦੱਸ ਹੁਣ ਤੂੰ ਬਾਹਲਾ ਚਿੱਟਾ ਵੇਚਦਾ, ਤੈਨੂੰ ਤਾਂ ਤੇਰੀ ਵੱਡੇ ਪੁੱਤ। ਆਪਣਾ ਉਸਤਾਦ ਦੱਸ,
ਨਹੀਂ ਦੱਸਣਾ।
ਆਪਣਾ ਉਸਤਾਦ ਦੱਸ, ਦੱਸ ਆਪਣੇ ਉਸਤਾਦ ਦਾ ਨਾਮ।
ਨਾਮ ਨਾ ਲਿਆ ਮੇਰਾ।
ਠੀਕ ਆ, ਨਹੀਂ ਲੈਂਦੇ।
ਅਗਰ ਦੁਕਾਨਾਂ ਤੇ ਲੋਕੇਸ਼ਨ ਦੱਸ ਦਿੰਦਾ ਉਹਦੀ ਮੈਂ।
ਲੋਕੇਸ਼ਨ ਤੇ ਨਾਮ ਦੱਸ ਉਹਦਾ
ਨਾਮ ਉਹਦਾ ਸਿਕੰਦਰ ਸੇਠ ਆ।
ਤੇ ਲੋਕੇਸ਼ਨ।
ਗੇਟ ਸੈਕਟਰ ਪੰਦਰਾਂ।
ਚੱਲ ਠੀਕ ਆ।